ਦੇਸ਼ ਵਿੱਚ ਜਨ ਸੰਖਿਆ ਦਿਵਸ ਮਨਾਇਆ ਜਾ ਰਿਹਾ ਹੈ ਜਿਸ ਨੂੰ ਲੈ ਕੇ ਅੱਜ ਪਟਿਆਲਾ ਦੇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੂੰ ਰਾਸ਼ਟਰੀ ਹਿੰਦੂ ਪ੍ਰੰਤ ਅਤੇ ਸਮਾਤ ਸੀਵੀ ਵੱਲੋਂ ਪ੍ਰਧਾਨ ਮੰਤਰੀ ਦੇ ਨਾਂ ਤੇ ਇੱਕ ਮੋਮਰਾ ਡਮ ਦਿੱਤਾ। ਇਸ ਮੌਕੇ ਮੋਨਿਕਾ ਸ਼ਰਮਾ ਸਮਾਤ ਸੀਵੀ ਵੱਲੋਂ ਕਿਹਾ ਗਿਆ ਕਿ ਦੇਸ਼ ਵਿੱਚ ਹਮ ਦੋ ہمارے ਦੋ ਕਾਹੀ ਨਾਰਾ ਹੋਣਾ ਚਾਹੀਦਾ ਹੈ। ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਂ ਤੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਦਿੱਤਾ ਹੈ। ਇਸ ਦਾ ਇੱਕ ਬਿਲ ਪਾਸ ਕੀਤਾ ਜਾਵੇ। ਨਾ ਮੈਂ ਜਿਹਦੇ ਅੱਜ ਇੱਕ ਕਿਸਮ ਦੇ ਨੈਗੇਟਿਵ ਸਟੇਟ ਸਰ ਮੈਂ ਪ੍ਰਿੰਸੀਪਲ ਕਾਕੜੀਆ ਤੇ ਮੈਂ ਪੰਜਾਬ ਨੂੰ ਦੇਖਦਾ ਪੂਰੇ ਨੂੰ ਜਨ ਸਖਿਆ ਸਮਰਦਾਨ ਫਾਊਂਡੇਸ਼ਨ ਦੇ ਵਿੱਚ ਸਾਡਾ ਜਿਹੜਾ ਅੱਜ ਦਾ ਮੇਨ ਮਕਸਦ ਇੱਥੇ ਆਉਂਦਾ ਬੇਸਿਕਲੀ ਅਸੀਂ ਸੋਸ਼ਲ ਵਰਕਰ ਆ ਸਮਾਜ ਸੇਵੀ ਦਾ ਕੰਮ ਕਰਦੇ ਆ ਸਮਾਜ ਸੇਵਾ ਦਾ ਪਰੰਤੂ ਸਾਡੇ ਸਮਾਜ ਇੱਕ ਬਹੁਤ ਵੱਡੀ ਇੱਕ ਚੀਜ਼ ਦਾ ਸੀ ਦੇਖਿਆ ਕਿ ਪੋਪੂਲੇਸ਼ਨ ਜਿਹੜਾ ਸਾਡਾ ਵਧ ਰਹੀ ਹੈ ਨਾ ਉਹ ਬੜੀ ਹੋਰ ਢੰਗ ਨਾਲ ਵਧ ਰਹੀ ਹੈ ਉਸ ਅਨੁਪਾਤ ਦੇ हिसाब ਨਾਲ ਨਹੀਂ ਵਧ ਰਹੀ ਜਿੰਨੀ ਸਾਡੇ ਕੋਲ ਲੈਂਡ ਹੈ ਇੰਡੀਆ ਦੀ 2-3% ਲੈਂਡ ਹੈ ਪਰ ਬਰਥ ਰੇਟ ਪਰ ਸਰਗੋ 18% ਲੋਕੀ ਸਾਡੇ ਇੱਥੇ ਰਹਿੰਦੇ ਮੋਸਟ ਪਾਪੂਲੇਟਿਡ ਕੰਟਰੀ ਸਾਡਾ 140 ਕਰੋੜ ਦੇ ਨੇੜੇ ਪਹੁੰਚ ਗਏ ਤੇ ਉਹ ਪਾਪੂਲੇਸ਼ਨ ਜਿਹੜੀ ਵਧ ਰਹੀ ਆ ਸੀ ਇਹ ਨਹੀਂ ਕਹਿੰਦੇ ਕਿ ਕੰਟਰੋਲ ਬਿਲਕੁਲ ਹੀ ਕਰ ਦੋ ਨਹੀਂ ਨਹੀਂ ਉਹਦੀ ਜਿਹੜੀ ਅਨੁਪਾਤ ਵਧਿਆ ਹੋਣਾ ਚਾਹੀਦਾ ਸਹੀ ਹੋਣਾ ਚਾਹੀਦਾ ਕੁਝ ਤਾਂ ਜਿਹੜੇ ਸਾਡੇ ਸਾਡੇ ਕਮਿਊਨਿਟੀਜ਼ ਨੇ ਉਹਦੇ ਵਿੱਚ ਇੱਕ ਬੱਚਾ ਹੀ ਹੈ ਬਸ ਹੈਨਾ ਉਹਨਾਂ ਦੀ ਪਾਪੂਲੇਸ਼ਨ ਜਿਹੜੀ ਲਗਾਤਾਰ 1947 ਤੋਂ ਬਾਅਦ ਜਿਹੜੇ ਅੰਕੜੇ ਆਏ 1951 ਤੋਂ ਪਹਿਲੀ ਵਾਰੀ ਹੋਈ ਸੀ ਤਾਂ ਕੁਝ ਮਾਰੀ ਉਹ ਬੜੀ ਘਟ ਰਹੀ ਹੈ ਕੁਝ ਕਮਿਊਨਿਟੀ ਐਦਾਂ ਦੀਆਂ ਜਿਨ੍ਹਾਂ ਦੀ ਬਹੁਤ ਜ਼ਿਆਦਾ ਵੱਧ ਰਹੀ ਹੈ 10 10% ਦੀ ਉਹਨਾਂ ਦੀ ਇਨਕਰੀਜ਼ ਹੈ ਉਹਨਾਂ ਨੂੰ ਕੀ ਹੁੰਦਾ ਕਿ ਕਿਸੇ ਦੇ 8 ਬੱਚੇ ਹੈ ਨਾ ਕਿਸੇ ਦਾ ਇੱਕ ਬੱਚਾ ਹੈ ਤੇ ਅਸੀਂ ਇਹ ਚਾਹਦੇ ਹਾਂ ਕਿ ਇੱਕ ਇਹਦੇ ਵਾਸਤੇ ਨਾ ਇੱਕ ਕਾਨੂੰਨ ਇਹੋ ਜਿਹਾ ਬਣੇ ਵੀ ਜਿਹੜੀ ਇਹਦੀ ਸੰਖਿਆ ਦੀ ਜਿਹੜੀ ਹੈ ਉਹ ਅਨੁਪਾਤ ਵਧੀਆ ਬਣੇ ਤਾਂ ਕਿ ਦੇਸ਼ ਦੇ ਵਿੱਚ ਵਧੀਆ ਤਰੱਕੀ ਹੋ ਸਕੇ ਸਾਡਾ ਇਹਦਾ ਇਨਫਰਾਸਟ੍ਰਕਚਰ ਇੰਨਾ ਵਧੀਆ ਇਨਫਰਾਸਟ੍ਰਕਚਰ ਬਣਦਾ ਸਾਡਾ ਕੰਟਰੀ ਬਟ ਉਹ ਛੋਟਾ ਪੈ ਜਾਂਦਾ ਪੋਲੂਸ਼ਨ ਦੇਖਦੇ ਹੋ ਜੀ ਦੂਜੇ ਕੰਟਰੀ ਆਪਾਂ ਕੈਨੇਡਾ ਜਾਂਦੇ ਆ ਆਸਟ੍ਰੇਲੀਆ ਜਾਂਦੇ ਆ ਨਿਊਜ਼ੀਲੈਂਡ ਜਾਂਦੇ ਆ ਉੱਥੇ ਆਪਾਂ ਦੇਖਦੇ ਆ ਬਹੁਤ ਸਫਾਈ ਹੈ ਜੀ ਨਾ ਲੋਕਾਂ ਦੀ ਹੈਲਥ ਬੜ ਸਾਡੇ ਜਿਹੜੀ ਪਪੂਲੇਸ਼ਨ ਸਾਡੇ ਸਾਰੇ ਲੋਕ ਇਹ ਜਿਹੜੇ ਸਾਡੇ ਨਾ ਪੈਰਾਂ ਚ ਮੀਰੀਆਂ ਪਾ ਲੀਂਦੀ ਹਰ ਇੱਕ ਕਮਰੇ ਵਿੱਚ ਤੇ ਅਸੀਂ ਉਸ ਚੀਜ਼ ਤੇ ਸਾਡੀ 에ਅਰ ਵੀ ਸਾਫ ਨਹੀਂ ਪਾਣੀ ਵੀ ਸਾਫ ਨਹੀਂ ਸਾਡੀ ਇਨਫਰਾਸਟ੍ਰਕਚਰ ਸਾਡਾ ਘੱਟ ਰਹਿ ਜਾਂਦਾ ਹੈ ਕਿ ਸਾਰਾ ਕੁਝ ਜਿਹੜਾ ਸਾਨੂੰ ਲੱਗਿਆ ਕਿ ਇਹ ਪਪੂਲੇਸ਼ਨ ਕਰਕੇ ਹੈ ਤੇ ਅੱਜ ਸਰ ਇੰਟਰਨੈਸ਼ਨਲ ਪਪੂਲੇਸ਼ਨ ਡੇ ਹੈ ਤੇ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਵਿਸ਼ਵਾਸ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਗਵਰਨਮੈਂਟ ਆਫ ਇੰਡੀਆ ਇਸ ਵਿਸ਼ੇ ਤੇ ਵੀ ਕੋਈ ਕੰਮ ਕਰੇ ਇਹਦੇ ਵਿੱਚ ਕੋਈ ਕਾਨੂੰਨ ਲੈ ਕੇ ਆਵੇ ਤਾਂ ਕਿ ਉਸ ਪਾਪੂਲੇਸ਼ਨ ਨੂੰ ਕੰਟਰੋਲ ਕੀਤਾ ਜਾ ਸਕੇ ਅਸੀਂ ਇਹ ਨਹੀਂ ਕਹਿੰਦੇ 1 ਚਾਈਲਡ ਹੋਵੇ ਠੀਕ ਅਸੀਂ ਕਹਿੰਦਾ ਸਭ ਦੇ ਦੋ ਬੱਚੇ ਹੋਣੇ ਚਾਹੀਦੇ ਬੇ ਇੱਕ ਬੰਦੇ ਦੇ ਦੋ ਹੀ ਬੱਚੇ ਹੋਣੇ ਚਾਹੀਦੇ ਅੱਜ ਸਾਡਾ ਇਹ ਮੁੱਦਾ ਸੀ ਸਰ ਠੀਕ ਹੋ ਗਿਆ ਤੁਸੀਂ ਬੋਲੋ ਮੈਂ ਰਾਸ਼ਟਰੀ ਸੈਸ ਹੀ ਹੋ ਚਕ ਔਰ ਸਾਥਮੀ ਸਮਾਜ ਸੇਵਿਕਾ ਕਰਤੀ ਸੇਵਾ ਵੀ ਕਰਤੀ ਹੂੰ ਅੱਜ ਸਾਡਾ ਡੀਸੀ ਮੈਡਮ ਨੂੰ ਮੈਮੋਰੰਡਮ ਦੇਣ ਦਾ ਜਿਹੜਾ ਮੁੱਦਾ ਸੀਗਾ ਉਹ ਇਹ ਸੀਗਾ ਕਿ ਅੱਜ ਵਰਲਡ ਪਾਪੂਲੇਸ਼ਨ ਡੇ ਹੈ ਵਰਲਡ ਪਾਪੂਲੇਸ਼ਨ ਡੇ ਦੇ ਉੱਪਰ ਅਸੀਂ ਡੀਸੀ ਮੈਡਮ ਨੂੰ ਇੱਕ ਮੈਮੋਰੰਡਮ ਦਿੱਤਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਮ ਦੇ ਉੱਪਰ ਤਾਂ ਕਿ ਸੈਂਟਰ ਦੇ ਵਿੱਚ ਜਿਹੜਾ ਹੈਗਾ ਜਨਸੰਖਿਆ ਕੰਟਰੋਲ ਬਿਲ ਪਾਸ ਹੋ ਜਵੇ ਤਾਂ ਕਿ ਆਪਣਾ ਦੇਸ਼ ਜਿਹੜਾ ਹੈਗਾ ਉਹ ਵਿਸ਼ਵਗੁਰੂ ਬਨਨ ਦੀ ਤਦਾ ਤੇ ਪਹੁੰਚੇ ਔਰ ਵਿਸ਼ਵਗੁਰੂ ਭਾਰਤ ਬਣੇ ਉਹ ਤਦੋ ਹੀ ਪੋਸੀਬਲ ਹੈ ਅਗਰ ਸਾਡੇ ਜਿਹੜੇ ਜਨਸੰਖਿਆ ਉਹ ਕੰਟਰੋਲ ਹੋਏਗੀ ਅਸ ਦਿ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਕਿ ਜਿਹੜੀਆਂ ਫੈਸਿਲਿਟੀਆਂ ਨੇ ਨਾਰਮਲ ਲੋਕਾਂ ਨੂੰ ਤਾਂ ਮਿਲੀ ਨਹੀਂ ਪੰਦੀਆਂ ਹੈਗੀਆਂ ਜਿਨ੍ਹਾਂ ਨੇ 18 10 10 ਬੱਚੇ ਪਾਦਾ ਕਿਤੇ ਹੋਏ ਆ ਉਹ ਗਵਰਨਮੈਂਟ ਜੌਬ ਵੀ ਲੈ ਕੇ ਬੈਠੇ ਪਏ ਨੇ ਔਰ ਜੋ ਵੀ ਸਬਸਿਡੀਆਂ ਐ ਸਾਰੀਆਂ ਫੈਸਿਲਿਟੀਆਂ ਉਹਨਾਂ ਨੂੰ ਮਿਲਦੀਆਂ ਪਈਆਂ ਤਾਂ ਦੇਸ਼ ਦੇ ਵਿੱਚ ਇੱਕ ਕਾਨੂੰਨ ਆਣਾ ਚਾਹੀਦਾ ਹੈ ਕਿ ਜਿਸ ਦੇ ਦੋ ਬੱਚੇ ਆ ਉਹਨੂੰ ਹੀ ਗਵਰਨਮੈਂਟ ਜੌਬ ਮਿਲੇ ਉਸ ਨੂੰ ਹੀ ਸਾਰੀ ਸਬਸਿਡੀਆਂ ਦੀ ਫੈਸਿਲਿਟੀਆਂ ਮਿਲੇ ਆਦਰਵਾਇਸ ਕਿਸੇ ਨੂੰ ਫੈਸਿਲਿਟੀ ਨਾ ਮਿਲੇ ਸਾਡਾ ਅੱਜ ਦਾ ਮੁੱਦਾ ਇਹ ਹੈ ਕਿ ਪੋਪੂਲੇਸ਼ਨ ਕੰਟਰੋਲ ਹੋਏਗੀ ਤਦੋ ਹੀ ਭਾਰਤ ਤਰੱਕੀ ਕਰ ਚੱਗਾ ਆਦਰਵਾਇਸ ਨਹੀਂ